ਸਤਿ ਸ਼੍ਰੀ ਅਕਾਲ ਜੀ, ਮੈਂ doctor Shekhar Singhal, senior consultant orthopedics, Orthoderma clinic Ludhiana ਤੋਂ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਗੋਡੇ ਤੋਂ ਜਿਹੜੀ ਕੜਕੜ ਦੀ ਆਵਾਜ਼ ਆਉਂਦੀ ਹੈ ਉਸ ਬਾਰੇ। ਇੱਕ ਲੇਟੈਸਟ ਸਟੱਡੀ ਜਿਹੜੀ ਕਿ ਹੁਣੇ ਹੀ ਫਿਲਹਾਲ ਹੀ ਪਬਲਿਸ਼ ਹੋਈ ਹੈ, ਉਹਦੇ ਵਿੱਚ ਦੱਸਿਆ ਗਿਆ ਹੈ ਚਾਲੀ ਸਾਲ ਦੀ ਉਮਰ ਤੋਂ ਬਾਅਦ ਤਕਰੀਬਨ ਅਠੱਤੀ ਪਰਸੈਂਟ ਔਰਤਾਂ ਤੇ ਸਤਾਰਾਂ ਪਰਸੈਂਟ ਮਰਦਾਂ ਦੇ ਵਿੱਚ ਗੋਡਿਆਂ ਦੀ ਆਵਾਜ਼ ਦੀ ਦਿੱਕਤ ਰਹਿੰਦੀ ਹੈ। ਤੇ ਇਸੇ ਸਟੱਡੀ ਦੇ ਵਿੱਚ ਸਾਨੂੰ ਅੱਗੇ ਦੱਸਿਆ ਗਿਆ ਤਕਰੀਬਨ ਅਠਾਨਵੇਂ ਪਰਸੈਂਟ ਲੋਕਾਂ ਜਿਨ੍ਹਾਂ ਨੂੰ ਗੋਡੇ ਦੀ ਵਾਸ਼ਰ ਦੀ ਦਿੱਕਤ ਹੁੰਦੀ ਹੈ, ਇਹ ਆਵਾਜ਼ ਜ਼ਿਆਦਾ ਰਹਿੰਦੀ ਹੈ। ਨਾਓ ਆਓ ਇਸ ਦੇ ਕਾਰਨਾਂ ਬਾਰੇ ਜਾਣੀਏ ਕਿ ਗੋਡੇ ਦੇ ਆਵਾਜ਼ ਆਣੀ ਸੱਚਮੁੱਚ ਇੱਕ ਬਹੁਤ ਵੱਡੀ ਦਿੱਕਤ ਦਾ ਕਾਰਨ ਹੈ ਜਾਂ ਫਿਰ ਇੱਕ ਇਹ ਵੱਡੀ ਬਿਮਾਰੀ ਵੱਲ ਆਪਾਂ ਨੂੰ ਅਗਾਹ ਕਰ ਰਿਹਾ ਹੈ, ਇਸ ਬਾਰੇ ਜਾਣਦੇ ਹਾਂ। ਗੋਡੇ ਦੀ ਆਵਾਜ਼ ਆਣਾ ਜ਼ਰੂਰੀ ਨਹੀਂ ਕਿ ਕਿਸੇ ਬਿਮਾਰੀ ਵੱਲ ਹੀ ਆਪਾਂ ਨੂੰ ਪੁਆਇੰਟ ਕਰ ਰਿਹਾ ਹੋਵੇ। ਆਮ ਤੌਰ ਤੇ ਵੀ ਗੋਡੇ 'ਚੋਂ ਆਵਾਜ਼ ਆ ਸਕਦੀ ਹੈ ਜਿਸ ਜਿਨ੍ਹਾਂ ਨੂੰ ਅਸੀਂ ਫਿਜ਼ੀਓਲੋਜੀਕਲ ਕ੍ਰੈਪਿਟਸ ਕਹਿੰਦੇ ਹਾਂ। ਹੁਣ ਇੱਕ ਕੁਐਸਚਨ ਅੱਗੇ ਆਪਣੇ ਅੱਗੇ ਆਉਂਦਾ ਕਿ ਗੋਡਿਆਂ 'ਚੋਂ ਆਵਾਜ਼ ਆਉਂਦੀ ਕਿਉਂ ਹੈ ਜੇ ਇਹ ਨਾਰਮਲ ਹੈ। ਨਾਰਮਲੀ ਆਪਣੇ ਗੋਡਿਆਂ ਦੇ ਵਿੱਚ ਥੋੜਾ ਫਲੂਇਡ ਰਹਿੰਦਾ ਹੈ। ਜਦੋਂ ਆਪਾਂ ਗੋਡੇ ਨੂੰ ਬੈਂਡ ਕਰਦੇ ਹਾਂ, ਸਿੱਧਾ ਕਰਦੇ ਹਾਂ, ਉਹ ਫਲੂਇਡ ਦੇ ਵਿੱਚੋਂ ਗੈਸ ਛੋਟੇ-ਛੋਟੇ ਬਬਲਸ ਬਣਾ ਕੇ ਬਾਹਰ ਨਿਕਲਦੀ ਹੈ, ਜਿਹਦੇ ਕਰਕੇ ਉਹ ਕ੍ਰੈਪਿਟਸ ਕਰਕ ਕਰਕ ਦੀ ਆਵਾਜ਼ ਆਉਂਦੀ ਹੈ, ਜਿਹਨੂੰ ਫਿਜ਼ੀਓਲੋਜੀਕਲ ਕ੍ਰੈਪਿਟਸ ਕਹਿੰਦੇ ਆ। ਇਹ ਬਹੁਤ ਸੰਭਾਵਕ ਹੈ ਕਿ ਹਰੇਕ ਦੇ ਵਿੱਚ ਕਦੇ ਵੀ ਆ ਸਕਦੇ, ਕਈਆਂ ਵਿੱਚ ਜ਼ਿਆਦਾ, ਕਈਆਂ ਵਿੱਚ ਘੱਟ, ਕਈਆਂ ਵਿੱਚ ਬਿਲਕੁਲ ਨਹੀਂ, ਬਟ ਇਹ ਬਿਲਕੁਲ ਹੀ ਨਾਰਮਲ ਹੈ, ਇਸ ਤੋਂ ਡਰਨ ਦੀ ਬਿਲਕੁਲ ਜ਼ਰੂਰਤ ਨਹੀਂ। ਬਟ ਹੁਣ ਪਛਾਣਿਆ ਕਿਵੇਂ ਜਾਏ ਕਿ ਇਹ ਨਾਰਮਲ ਹੈ ਕਿ ਆਪਾਂ ਨੂੰ ਕਿਸੇ ਕਾਰਨਵਸ਼ ਗੋਡਿਆਂ ਚੋਂ ਕੜਕੜ ਦੀ ਆਵਾਜ਼ ਆ ਰਹੀ ਹੈ। ਜਿਹੜਾ ਫਿਜ਼ੀਓਲੋਜੀਕਲ ਕ੍ਰੈਪਿਟਸ ਜਿਹਦੇ ਬਾਰੇ ਮੈਂ ਹੁਣੇ ਦੱਸਿਆ, ਉਹਦੇ ਕੁਝ ਲੱਛਣ ਹੈ ਕਿ ਹਰ ਵਾਰ ਜਦੋਂ ਆਪਾਂ ਗੋਡਾ ਮੋੜਦੇ ਹਾਂ ਉਹ ਆਵਾਜ਼ ਨਹੀਂ ਆਉਂਦੀ, ਕਿਉਂਕਿ ਗੈਸ ਬਣਨ ਦੇ ਵਿੱਚ ਥੋੜਾ ਟਾਈਮ ਲੱਗਦਾ ਹੈ। ਪਲੱਸ ਉਸ ਕੜਕੜ ਦੀ ਆਵਾਜ਼ ਦੇ ਨਾਲ ਤੁਹਾਨੂੰ ਦਰਦ ਬਿਲਕੁਲ ਨਹੀਂ ਮਹਿਸੂਸ ਹੁੰਦਾ ਤੇ ਮਰੀਜ਼ ਨੂੰ ਨਾਰਮਲੀ ਆਵਾਜ਼ ਆਉਂਦੀ ਹੈ ਤੇ ਉਹ ਉਹਦੀ ਇੰਟੈਂਸਿਟੀ ਵੀ ਓਨੀ ਹੀ ਰਹਿੰਦੀ ਹੈਗੀ। ਇਸ ਤਰੀਕੇ ਨਾਲ ਤੁਸੀਂ ਨਾਰਮਲ ਜਿਹੜੀ ਕੜਕੜ ਦੀ ਆਵਾਜ਼ ਆਉਂਦੀ ਹੈ ਉਹਨੂੰ ਪਛਾਣ ਸਕਦੇ ਹੋ। ਬਟ ਜਿਵੇਂ ਕਿ ਉਸ ਸਟੱਡੀ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਕਿ ਅਠਾਨਵੇਂ ਪਰਸੈਂਟ ਲੋਕ ਜਿਨ੍ਹਾਂ ਦੇ ਵਿੱਚ ਵਾਸ਼ਰ ਦਾ ਟੀਅਰ ਹੁੰਦਾ ਹੈ ਜਾਂ ਕੋਈ ਲਿਗਾਮੈਂਟ ਦੀ ਦਿੱਕਤ ਹੈ, ਉਹਨਾਂ ਦੇ ਵਿੱਚ ਆਵਾਜ਼ ਆਉਂਦੀ ਆਉਂਦੀ ਹੈ, ਤਾਂ ਉਸ ਚੀਜ਼ ਨੂੰ ਆਪਾਂ ਪੈਥੋਲੋਜੀਕਲ ਕ੍ਰੈਪਿਟਸ ਕਹਿੰਦੇ ਹਾਂ। ਪੈਥੋਲੋਜੀਕਲ ਕ੍ਰੈਪਿਟਸ ਹੁੰਦਾ ਹੈ ਕਿ ਜਦੋਂ ਦੋ ਚੀਜ਼ਾਂ ਆਪਸ ਵਿੱਚ ਰਗੜ ਖਾ ਰਹੀਆਂ ਹੋਣ ਤਾਂ ਉਹਦੇ ਵਿੱਚੋਂ ਆਵਾਜ਼ ਜਨਰੇਟ ਹੁੰਦੀ ਹੈ, ਜਿਹੜੀ ਕਿ ਆਪਾਂ ਨੂੰ ਕੜ ਦੀ ਆਵਾਜ਼ ਨਾਲ ਮਹਿਸੂਸ ਹੁੰਦੀ ਹੈ। ਆਮ ਤੌਰ ਤੇ ਜਿਵੇਂ ਮੈਂ ਹੁਣੇ ਦੱਸਿਆ ਕਿ ਇਹ ਵਾਸ਼ਰ ਦੇ ਫਟਣ ਕਾਰਨ, ਲਿਗਾਮੈਂਟ ਦੀ ਇੰਜਰੀ ਕਰਕੇ ਜਾਂ ਬਜ਼ੁਰਗਾਂ ਦੇ ਵਿੱਚ ਗੋਡੇ ਘਸਣ ਕਰਕੇ ਹੋ ਜਾਂਦੀ ਹੈ। ਤੇ ਇਹ ਕਈ ਵਾਰ ਆਪਣੀ ਪਹਿਲਾ ਜਿਹੜਾ ਆਰਥਰਾਈਟਿਸ ਸ਼ੁਰੂ ਹੋਣ ਦਾ ਲੱਛਣ ਵੀ ਹੁੰਦਾ ਹੈ।
ਆਸਟੀਓਆਰਥਰਾਈਟਿਸ, ਜਿਵੇਂ ਨੂੰ ਆਪਾਂ ਗੋਡਿਆਂ ਦਾ ਘਸਣਾ ਕਹਿੰਦੇ ਆ, ਉਹਦੇ ਵਿੱਚ ਜਿਵੇਂ ਕਿ ਆਪਣੇ ਆ ਗੋਡੇ ਹੈ, ਗੋਡੇ ਦਾ ਮਾਡਲ ਹੈ, ਇਹਦੇ ਵਿੱਚ ਗੋਡੇ 'ਚ ਉੱਪਰ ਤੇ ਥੱਲੇ ਹੱਡੀ ਹੁੰਦੀ ਹੈ, ਜਿਹਨੂੰ ਦੇ ਉੱਪਰ ਪਾਲਿਸ਼ ਚੜੀ ਹੁੰਦੀ ਹੈ। ਜਦੋਂ ਪਾਲਿਸ਼ ਥੋੜੀ ਥੋੜੀ ਉਤਰਨੀ ਸ਼ੁਰੂ ਹੁੰਦੀ ਹੈ ਤਾਂ ਹੱਡੀ ਨੰਗੀ ਹੋ ਜਾਂਦੀ ਹੈ ਤੇ ਆਪਸ ਰਗੜ ਖਾਂਦੀ ਹੈ। ਜਦੋਂ ਹੱਡੀ ਰਗੜ ਖਾਂਦੀ ਹੈ ਤਾਂ ਜਦੋਂ ਆਪਾਂ ਗੋਡਾ ਮੋੜਿਆ, ਸਿੱਧਾ ਕੀਤਾ, ਹੱਡੀਆਂ ਨੇ ਆਪਸੀ ਰਗੜ ਖਾਈ, ਤਾਂ ਉਹ ਕੜਕ ਦੀ ਆਵਾਜ਼ ਕਰਦੀ ਹੈ। ਤੇ ਇਹਦਾ ਇਹਨੂੰ ਆਪਾਂ ਇੱਕ ਜਿਹੜਾ ਫਿਜ਼ੀਓਲੋਜੀਕਲ ਕ੍ਰੈਪਿਟਸ ਨਾਲ ਡਿਫਰੈਂਸ ਇਸ ਤਰੀਕੇ ਨਾਲ ਕਰਦੇ ਹਾਂ ਕਿ ਇਹਦੇ ਵਿੱਚ ਜਦੋਂ ਵੀ ਤੁਸੀਂ ਗੋਡਾ ਮੋੜੋਗੇ, ਸਿੱਧਾ ਕਰੋਗੇ, ਤੁਹਾਨੂੰ ਕੜਕ ਦੀ ਆਵਾਜ਼ ਜ਼ਰੂਰ ਆਏਗੀ। ninety percent most of the time ਇਹਦੇ ਵਿੱਚ ਤੁਹਾਨੂੰ ਦਰਦ ਵੀ ਨਾਲ ਦਾ ਅਹਿਸਾਸ ਵੀ ਨਾਲ ਹੋਏਗਾ ਤੇ ਇਹਦੇ ਨਾਲ ਤੁਹਾਨੂੰ ਹੌਲੀ ਹੌਲੀ ਤੁਰਨ ਦੀ ਦਿੱਕਤ ਵੱਧਦੀ ਜਾਏਗੀ। ਤੇ ਦੋਸਤੋ, ਇਸ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਤੇ ਇਸ ਕਰਕੇ ਆਪਾਂ ਨੂੰ ਗੋਡੇ ਦੇ ਕੜਕੜ ਦੀ ਆਵਾਜ਼ ਨਾਲ ਘਬਰਾਉਣ ਦੀ ਲੋੜ ਨਹੀਂ ਹੈਗੀ। ਕਈਆਂ ਦੇ ਵਿੱਚ ਜਿਵੇਂ ਫਿਜ਼ੀਓਲੋਜੀਕਲ ਕ੍ਰੈਪਿਟਸ ਹੁੰਦਾ ਹੈ, ਉਹਨੂੰ ਆਪਾਂ ਨੂੰ ਪਛਾਣਨਾ ਚਾਹੀਦਾ ਹੈ ਤੇ ਕਈ ਇਸ ਚੀਜ਼ ਤੋਂ ਪਰੇਸ਼ਾਨ ਹੁੰਦੇ, ਉਹਨਾਂ ਲਈ ਆਪਾਂ ਅਗਲੇ ਵੀਡੀਓ 'ਚ ਦੱਸਾਂਗੇ ਕਿ ਉਹ ਇਸ ਚੀਜ਼ ਨੂੰ ਕਿਵੇਂ ਘਟਾ ਸਕਦੇ ਹੈਗੇ ਨੇ। Thank you, ਧੰਨਵਾਦ।